ਸਾਰੇ ਡਿਜ਼ਾਈਨ ਦੇਖ ਕੇ ਸਮਝ ਗਏ। ਅੱਜ ਮੈਂ ਤੁਹਾਡੇ ਲਈ ਫੇਰ ਲੈ ਕੇ ਆਈ ਹਾਂ 10 knitting pattern. 10 knitting pattern ਸਾਰੇ ਅਲੱਗ-ਅਲੱਗ ਰੰਗਾਂ 'ਚ ਬਣੇ ਹੋਏ, ਲਾਲ, ਪੀਲੇ, ਹਰੇ, ਚਿੱਟੇ, ਨੀਲੇ ਤੇ ਦਸੇ ਹੀ ਅਲੱਗ-ਅਲੱਗ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੇ ਵੀਡੀਓ, ਜਿਸ 'ਚ ਅਸੀਂ ਦੇਖਾਂਗੇ 10 knitting pattern. ਪਹਿਲਾ ਪੈਟਰਨ ਬਿਲਕੁਲ ਹੀ ਛੋਟਾ ਜਿਹਾ, ਛੋਟਾ ਜਿਹਾ ਪੈਟਰਨ ਹੈ, ਜਾਲੀ ਤੋਂ ਬਿਨਾਂ ਪੈਟਰਨ ਹੈ, ਚਾਰ ਕੁੰਡਿਆਂ ਤੇ ਬਣਿਆ ਹੋਇਆ, ਪੁੱਠੀਆਂ ਰੋ ਸਾਰੀਆਂ ਪੁੱਠੀਆਂ ਪਈਆਂ ਤੇ ਬੜੀ ਹੀ ਜਲਦੀ ਬਣ ਕੇ ਕੰਪਲੀਟ ਹੋਣ ਵਾਲਾ, ਜਾਲੀ ਤੋਂ ਬਿਨਾਂ ਬਣਨ ਵਾਲਾ ਇਹ ਪੈਟਰਨ ਹੈ। ਸਿਰਫ ਸਾਡੇ ਇਸ 'ਚ 2 + 2, 2 + 2, 4 4 ਕੁੰਡਿਆਂ ਤੇ ਪਿਆ ਹੋਇਆ ਤੇ ਬਣਾਉਣਾ ਵੀ ਬਹੁਤ ਹੀ ਸੌਖਾ ਹੈ। ਇੱਕ ਵਾਰੀ ਅਸੀਂ ਕੁੰਡੇ ਨੂੰ ਪਹਿਲਾਂ ਇੱਧਰੋਂ ਬਣਾ ਲਿਆ ਤੇ ਫਿਰ ਅਸੀਂ ਦੋਨਾਂ ਨੂੰ ਇਕੱਠਾ ਬਣਾ ਲਿਆ। ਹਰ ਵਾਰੀ ਅਸੀਂ ਇੱਦਾਂ ਹੀ ਕੀਤਾ। ਇੱਕ ਵਾਰੀ ਕੁੰਡੇ ਨੂੰ ਅਸੀਂ ਇੱਥੋਂ ਅੱਗੇ ਤੋਂ ਬਣਾ ਲਿਆ ਤੇ ਫਿਰ ਅਸੀਂ ਦੋਨਾਂ ਨੂੰ ਇਕੱਠਾ ਬਣਾ ਲਿਆ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਬਣਾਇਆ। ਦੇਖੋ ਕਿੱਦਾਂ, ਪਹਿਲਾ ਕੁੰਡਾ ਸਟਿਚ ਤੇ ਦੂਜਾ ਕੁੰਡਾ ਪੁੱਠਾ। ਦੂਜਾ ਕੁੰਡਾ ਪੁੱਠਾ ਬਣਾਉਣ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਅਸੀਂ ਇਹ ਵਾਲੇ ਕੁੰਡੇ ਨੂੰ ਇੱਦਾਂ, ਇਹ ਇੱਥੋਂ ਅਸੀਂ ਬਣਾਉਣਾ। ਪਹਿਲਾਂ ਇਹਨੂੰ ਬਣਾਇਆ, ਫਿਰ ਅਸੀਂ ਦੋਨਾਂ ਨੂੰ ਇਕੱਠਾ ਬਣਾ ਦੇਣਾ। ਬਸ ਇਹੀ ਸਾਡਾ ਪੈਟਰਨ ਹੈ। ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਫਿਰ ਦੋ ਕੁੰਡੇ ਪੁੱਠੇ ਤੇ ਫਿਰ ਅਸੀਂ ਇੱਦਾਂ ਹੀ ਬਣਾਈ ਜਾਣਾ। ਸਿਰਫ ਸਾਡਾ ਇੱਕ ਰੋ ਦਾ ਇਹ ਪੈਟਰਨ ਹੈ। ਆ ਲਓ ਜੀ, ਬਸ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਵਾਂਗੇ। ਇਹ ਸੀ ਸਾਡਾ ਪਹਿਲਾ ਪੈਟਰਨ, ਜਿਹੜਾ ਕਿ ਹੈ ਵਧੀਆ ਤੇ ਜਾਲੀ ਤੋਂ ਬਿਨਾਂ। ਫੁੱਲ ਵੀਡੀਓ ਅਗਰ ਤੁਹਾਨੂੰ ਇੱਥੇ ਨਹੀਂ ਪਤਾ ਲੱਗਿਆ ਤਾਂ ਫੁੱਲ ਵੀਡੀਓ ਮੇਰੇ ਚੈਨਲ 'ਤੇ ਅਵੇਲੇਬਲ ਹੈ। ਹਰ ਇੱਕ ਪੈਟਰਨ ਦੀ ਫੁੱਲ ਵੀਡੀਓ ਮੇਰੇ ਚੈਨਲ 'ਤੇ ਅਵੇਲੇਬਲ ਹੈ ਤੇ ਸਾਰਾ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਤੁਸੀਂ ਉੱਥੋਂ ਚੈੱਕ ਕਰਕੇ ਬਣਾ ਸਕਦੇ ਹੋ। ਅਗਰ ਕੋਈ ਨਹੀਂ ਪਤਾ ਲੱਗਦਾ ਤਾਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਦੂਜਾ ਪੈਟਰਨ ਜਿਹੜਾ ਕਿ ਮੈਨੂੰ ਵੀ ਬਹੁਤ ਹੀ ਵਧੀਆ ਲੱਗਿਆ, ਜੰਜੀਰ ਵਾਲਾ ਪੈਟਰਨ ਹੈ ਇਹ। ਆ ਦੇਖੋ, ਮੋਟੀ ਜਿਹੀ ਜੰਜੀਰ ਉੱਪਰ ਕੇ ਆਈ ਹੋਈ ਹੈ ਤੇ ਇੱਦਾਂ ਦੇ ਪੈਟਰਨ ਦੀ ਖਾਸ ਗੱਲ ਵੀ ਤੁਸੀਂ ਇਹਨੂੰ ਕਿਤੇ ਵੀ ਪਾ ਲਓ, ਜੈਂਟਸ, ਲੇਡੀਜ਼, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾ ਸਕਦੇ ਹੋ। ਪੈਟਰਨ 'ਚ ਸਟ੍ਰੈਚੇਬਿਲਟੀ ਵੀ ਹੈ ਤੇ ਅਲੱਗ ਵੀ ਹੈ ਤੇ ਥੋੜ੍ਹੀ ਜਾਲੀ ਵੀ ਹੈ ਤੇ ਜ਼ਿਆਦਾ ਜਾਲੀ ਵੀ ਨਹੀਂ ਹੈ। ਥੋੜ੍ਹੀ ਜਾਲੀ ਵਾਲਾ ਪੈਟਰਨ ਹੈ, ਅਲੱਗ ਜਿਹਾ ਪੈਟਰਨ ਹੈ, ਇਹਨੂੰ ਵੀ ਤੁਸੀਂ ਟਰਾਈ ਕਰ ਸਕਦੇ ਹੋ। ਇਸ 'ਚ ਪੁੱਠਿਆਂ ਦੇ ਵਿੱਚ ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਬਣਾ ਕੇ ਕੰਪਲੀਟ ਕੀਤਾ ਹੋਇਆ। ਤੇ ਇਹਦੇ ਲਈ ਆ ਦੇਖ ਹੀ ਰਹੇ ਹੋਣੇ ਤੁਸੀਂ, ਕੁੰਡੇ ਚਾਹੀਦੇ ਆ 4 ਪਲੱਸ 3 ਪਲੱਸ 2 5 1 6। ਇਹ ਸਾਡਾ ਇੰਨਾ ਕੁ ਪੈਟਰਨ 6 ਦੇ ਮਲਟੀਪਲ ਕੁੰਡਿਆਂ 'ਚ ਪਿਆ ਹੋਇਆ ਇੱਦਾਂ, ਠੀਕ ਹੈ ਜੀ। ਤੇ ਜੇ ਤੁਸੀਂ ਪੂਰਾ ਦੇਖੋਗੇ ਇੱਥੋਂ ਇੱਥੋਂ ਇੱਥੇ ਤੱਕ ਤੇ ਸਾਡੇ ਇਹ 9 ਕੁੰਡੇ ਬਣ ਜਾਂਦੇ ਨੇ, 1 2 3 4 5 6 7 8 ਇੱਦਾਂ।
ਤੇ ਇੱਦਾਂ ਇਸ ਪੈਟਰਨ ਨੂੰ ਪਾਉਣਾ ਬਹੁਤ ਹੀ ਸੌਖਾ ਹੈ। ਦੋ ਪੁੱਠੇ, ਇੱਕ ਸਿੱਧਾ, ਫਿਰ ਤਿੰਨ ਸਿੱਧੇ, ਦੋ ਪੁੱਠੇ, ਇੱਕ ਸਿੱਧਾ, ਇੱਦਾਂ ਇਹ ਪੈਟਰਨ ਦੀ ਬੇਸਿਕ ਰੋ ਪਈ ਹੋਈ ਹੈ। ਇਸ ਤੋਂ ਬਾਅਦ ਅਸੀਂ ਤਿੰਨ ਦਾ ਇੱਕ ਕੀਤਾ ਹੋਇਆ ਤੇ ਦੋਨਾਂ ਸਾਈਡਾਂ ਤੇ ਜਾਲੀ ਪਾਈ ਹੈ। ਫਿਰ ਅਗਲੀ ਰੋ ਸਿੱਧੇ ਸਿੱਧੇ, ਪੁੱਠੇ ਤੇ ਪੁੱਠੇ। ਫਿਰ ਅਗਲੀ ਰੋ ਦੇ ਵਿੱਚ ਅਸੀਂ ਦੋ ਦਾ ਇੱਕ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਜਾਲੀ, ਦੋ ਦਾ ਇੱਕ। ਫਿਰ ਅਸੀਂ ਸਿੱਧੇ ਤੇ ਸਿੱਧੇ, ਪੁੱਠੇ ਤੇ ਪੁੱਠੇ। ਫਿਰ ਸਾਡਾ ਪੈਟਰਨ ਫਸਟ ਰੋ ਤੋਂ ਸਟਾਰਟ ਹੋ ਜਾਂਦਾ, ਤਿੰਨ ਦਾ ਇੱਕ ਤੇ ਦੋਨਾਂ ਸਾਈਡਾਂ ਤੇ ਜਾਲੀ। ਪਹਿਲਾਂ ਤਿੰਨ ਦਾ ਇੱਕ ਤੇ ਦੋਨਾਂ ਸਾਈਡਾਂ ਤੇ ਦੇਖੋ ਜਾਲੀ ਪੈਂਦੀ ਹੈ, ਤੇ ਫਿਰ ਅਗਲੀ ਰੋ ਦੇ ਵਿੱਚ ਸਿੱਧੀ ਦੇ ਵਿੱਚ ਇੱਕ ਜਾਲੀ, ਇੱਕ ਸਿੱਧਾ, ਇੱਕ ਜਾਲੀ ਤੇ ਦੋ ਦਾ ਇੱਕ, ਇੱਦਾਂ। ਤੇ ਅਸੀਂ ਇੱਦਾਂ ਹੀ ਇਸ ਪੈਟਰਨ ਨੂੰ ਪਾਈ ਜਾਣਾ ਤੇ ਇੱਦਾਂ ਬੜੀ ਸੋਹਣੀ ਇਹ ਜੰਜੀਰੀ ਜਿਹੀ ਬਣ ਜਾਣੀ, ਜਿਹੜੇ ਕਿ ਉੱਭਰਵੀਂ ਆ ਰਹੀ ਹੈ। ਤੀਸਰਾ ਪੈਟਰਨ ਜਿਹੜਾ ਹੈ ਥੋੜ੍ਹਾ ਪਲੱਫੀ, ਥੋੜ੍ਹਾ ਉੱਭਰ ਕੇ ਆਉਂਦਾ, ਅਲੱਗ ਜਿਹਾ ਪੈਟਰਨ ਆ। ਦੇਖੋ ਇਸ ਤਰ੍ਹਾਂ ਇਹਦੇ ਵਿੱਚ ਡੱਬੀਆਂ ਜਿਹੀਆਂ ਬਣ ਕੇ ਆਉਣਗੀਆਂ। ਪੂਰੀ ਤੇ ਪਿਆ ਵੀ ਬਹੁਤ ਹੀ ਵਧੀਆ ਲੱਗਦਾ ਹੈ। ਜਿਹੜੀ ਜੇ ਤੁਹਾਡੇ ਕੋਲ ਪਤਲੀ ਉੱਨ ਤੇ ਡਿਜ਼ਾਈਨ ਪਾ ਸਕਦੇ ਹੋ ਤਾਂ ਤੁਹਾਡਾ ਪੈਟਰਨ ਥੋੜ੍ਹਾ ਮੋਟਾ ਤੇ ਸਟੱਫ ਵਧੀਆ ਆਊਗਾ। ਤੇ ਪੈਟਰਨ ਇਹ ਵੀ ਸੌਖਾ ਹੀ ਹੈ। ਆ ਦੇਖੋ, ਥੋੜ੍ਹੀ ਜਿਹੀ ਜਾਲੀ ਪੈਂਦੀ ਹੈ, ਥੋੜ੍ਹਾ ਜਿਹਾ ਸਟ੍ਰੈਚੇਬਲ ਹੈ। ਇਹ ਹੈ ਪੈਟਰਨ ਦੀ ਲੁੱਕ। ਦੇਖੋ, ਤੁਸੀਂ ਕਹਿ ਸਕਦੇ ਵੀ ਛੋਟੀ ਛੋਟੀ ਜਿਹੀਆਂ ਡੱਬੀਆਂ, ਤਿਕੋਨੀਆਂ ਡੱਬੀਆਂ ਬਣ ਕੇ ਆਉਂਦੀਆਂ ਨੇ। ਆ ਦੇਖੋ, ਪੈਟਰਨ ਬਣਾਉਣਾ ਸੌਖਾ ਹੈ, ਫੁੱਲ ਵੀਡੀਓ ਅਵੇਲੇਬਲ ਹੈ। ਆ ਦੇਖੋ, ਤੇ ਇਹ ਸੀ ਸਾਡਾ ਤੀਜਾ ਪੈਟਰਨ। ਹੁਣ ਅਸੀਂ ਆ ਜਾਂਦੇ ਆਪਣੇ ਚੌਥਾ ਪੈਟਰਨ ਤੇ। ਚੌਥਾ ਪੈਟਰਨ ਵੀ ਅਲੱਗ ਤੇ ਵਧੀਆ, ਜਿਹਨੂੰ ਵੀ ਇੱਕ ਅਲੱਗ ਰੰਗ 'ਚ ਬਣਾਇਆ ਹੋਇਆ। ਚੌਥਾ ਪੈਟਰਨ ਸਿਰਫ ਸਿੱਧੇ ਤੇ ਪੁੱਠਿਆਂ ਤੇ ਸਾਡਾ ਬਣ ਕੇ ਆਇਆ ਹੋਇਆ। ਦੇਖੋ, ਸਿੱਧੇ ਪੁੱਠਿਆਂ ਦਾ ਪੈਟਰਨ ਹੈ। ਇਸ 'ਚ ਚਾਰ ਅਸੀਂ ਰੱਖੇ ਹੋਏ ਆ, ਦੇਖੋ ਪੁੱਠੇ, ਫਿਰ ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ, ਮੀਨਸ ਕਿ ਆ ਦੇਖੋ 4, 1, 2, 3, 4, 5 ਪੁੱਠੇ, ਇੱਕ ਸਿੱਧਾ, ਇੱਦਾਂ ਤੁਸੀਂ ਕਹਿ ਸਕਦੇ ਹੋ 5 1 5 1, ਇੱਦਾਂ ਇਹ ਪੈਟਰਨ ਬਣਿਆ ਹੋਇਆ। ਤੇ ਆ ਦੇਖੋ ਪੁੱਠੀ ਸਿਲਾਈ ਦੇ ਵਿੱਚ ਇਹ ਦੇਖੋ ਪੁੱਠੀਆਂ ਰੋ ਤੇ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠਾ, ਇੱਦਾਂ ਕਰਕੇ ਕੰਪਲੀਟ ਕੀਤਾ ਹੋਇਆ। ਤੇ ਇਹਦੀ ਵੀ ਲੁੱਕ ਕੁਛ ਅਲੱਗ ਆਉਂਦੀ ਹੈ, ਸਟ੍ਰੈਚੇਬਿਲਿਟੀ ਇਸ 'ਚ ਬਹੁਤ ਜ਼ਿਆਦਾ ਹੈ ਤੇ ਇਹ ਥੋੜ੍ਹਾ ਜਾਲੀ ਤੋਂ ਬਿਨਾਂ ਵਾਲਾ ਮੈਂ ਪੈਟਰਨ ਜਿਹੜਾ ਫਿਰ ਬਣਾਇਆ ਹੋਇਆ ਯੈਲੋ ਕਲਰ ਦੇ ਵਿੱਚ। ਦੇਖੋ ਲੁੱਕ ਕਿੰਨੀ ਪਿਆਰੀ ਆ ਰਹੀ ਹੈ। ਬਹੁਤ ਹੀ ਸੌਖਾ ਹੈ। ਇਹ 3 3 3 ਤੇ ਮਲਟੀਪਲ ਕੁੰਡਿਆਂ ਤੇ ਪਿਆ ਹੋਇਆ, ਜਾਲੀ ਤੋਂ ਬਿਨਾਂ ਹੈ। ਬਿਗਨਰਸ ਇਹਨੂੰ ਆਰਾਮ ਨਾਲ ਬਣਾ ਸਕਦੇ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਸ 'ਚ ਅਸੀਂ ਤਿੰਨ ਕੁੰਡੇ ਸਿੱਧੇ, ਤਿੰਨ ਪੁੱਠੇ, ਤਿੰਨ ਸਿੱਧੇ ਰੱਖੇ ਹੋਏ ਹੈ। ਤਿੰਨ ਸਿੱਧੇ ਬੁਣਨ ਤੋਂ ਬਾਅਦ ਜਦੋਂ ਤਿੰਨ ਪੁੱਠੇ ਬੁਣਨੇ, ਉਹਨਾਂ ਨੂੰ ਫਿਰ ਦੁਬਾਰਾ ਉਸੇ ਸਿਲਾਈ 'ਚ ਉਲਟਾ ਕੇ ਇਹ ਅਸੀਂ ਧਾਗਾ ਉਲਟਾ ਕੇ ਲੈ ਕੇ ਗਏ, ਧਾਗਾ ਉਲਟਾ ਕੇ ਅੱਗੇ ਤੋਂ ਪਿੱਛੇ ਲੈ ਗਏ, ਫਿਰ ਤਿੰਨਾਂ ਨੂੰ ਵਾਪਸ ਉਸੇ ਸਿਲਾਈ 'ਚ ਪਾ ਲਿਆ, ਫਿਰ ਤਿੰਨ ਸਿੱਧੇ, ਫਿਰ ਦੇਖੋ ਤਿੰਨ ਪੁੱਠੇ ਬੁਣੇ, ਪੁੱਠੇ ਬੁਣ ਕੇ ਉਹਨਾਂ ਨੂੰ ਦੁਬਾਰਾ ਸਿਲਾਈ 'ਚ ਪਾ ਲਿਆ, ਧਾਗੇ ਨੂੰ ਲੈ ਕੇ ਪਿੱਛੇ ਨੂੰ ਤੇ ਫਿਰ ਇੱਧਰ ਇਹਨਾਂ ਨੂੰ ਲਿਆਏ।
ਇੱਦਾਂ ਕਰਦੇ ਹੋਏ ਇਹ ਵਾਲਾ ਸਾਡਾ ਪੈਟਰਨ ਬਣ ਕੇ ਆਇਆ ਹੋਇਆ। ਛੇਵਾਂ ਪੈਟਰਨ ਸਾਡਾ ਬਹੁਤ ਹੀ ਪਿਆਰਾ ਲੁੱਕ ਦਿੰਦਾ ਅਲੱਗ ਜੀ। ਹਾਂ ਦੇਖੋ, ਇਹ ਵੀ ਸਿਰਫ ਸਿੱਧੇ ਪੁੱਠਿਆਂ ਦਾ ਹੀ ਪੈਟਰਨ ਹੈ, ਕੁਛ ਵੀ ਨਹੀਂ ਕੀਤਾ ਹੋਇਆ। ਇਸ 'ਚ ਅਸੀਂ ਪੰਜ ਸਿੱਧੇ ਦੋ ਪੁੱਠੇ ਰੱਖੇ ਹੋਏ ਆ, ਪੁੱਠੀਆਂ ਸਲਾਈਆਂ ਸਾਰੀਆਂ ਪੁੱਠੀਆਂ ਪਾਈਆਂ ਹੋਈਆਂ। ਦੇਖੋ, ਪੰਜ ਸਿੱਧੇ ਦੋ ਪੁੱਠੇ, ਪੰਜ ਸਿੱਧੇ ਦੋ ਪੁੱਠੇ, ਇੱਦਾਂ ਕਰਦੇ ਹੋਏ ਬੁਣਦੇ ਚਲੇ ਗਏ। ਤੇ ਹਰ ਅਸੀਂ ਇਹ 1 2 3 4 5 6, ਸੱਤਵੀਂ ਸਿਲਾਈ ਦੇ ਵਿੱਚ ਆ ਕੇ ਅਸੀਂ ਇਹਨਾਂ ਨੂੰ, ਜਿਹੜੇ ਸਾਡੇ ਇਹ ਪੰਜ ਕੁੰਡੇ ਆ, ਪੰਜਾਂ ਚੋਂ ਫਿਰ ਦੁਬਾਰਾ ਪੰਜ ਕੁੰਡੇ ਬਣਾਏ ਹੋਏ ਆ। ਪੰਜਾਂ ਨੂੰ ਇਕੱਠਿਆਂ ਨੂੰ ਬੁਣ ਕੇ ਪੰਜਾਂ ਚੋਂ ਫਿਰ ਪੰਜ ਕੁੰਡੇ ਬਣਾ ਦੇਣੇ ਆ। ਬਸ ਇਸੇ ਕਰਕੇ ਇਹਦੀ ਲੁੱਕ ਇੱਦਾਂ ਦੀ ਆਈ ਹੋਈ ਹੈ, ਕਿਉਂਕਿ ਪੰਜਾਂ ਚੋਂ ਅਸੀਂ ਹਰ ਸੱਤਵੀਂ ਸਿਲਾਈ ਪੰਜਾਂ ਚੋਂ ਅਸੀਂ ਪੰਜ ਕੁੰਡੇ ਬਣਾਏ ਹੋਏ ਆ। ਫਿਰ ਇੱਦਾਂ ਹੀ ਸਾਡਾ ਪੈਟਰਨ ਸ਼ੁਰੂ ਹੋ ਜਾਣਾ, 8 ਰੋ 'ਚ ਇਹ ਬਣ ਕੇ ਕੰਪਲੀਟ ਹੁੰਦਾ। ਦੇਖੋ, ਪੰਜਾਂ ਚੋਂ ਪੰਜ ਕੁੰਡੇ ਬਣਾਉਣੇ, ਬਸ ਇਹੀ ਇਹਦਾ ਹੈਗਾ, ਬਾਕੀ ਤਾਂ ਸਿੱਧੇ ਪੁੱਠਿਆਂ ਦਾ ਹੀ ਸਾਡਾ ਪੈਟਰਨ ਹੈ। ਅੱਠਵਾਂ ਪੈਟਰਨ ਦੋ ਰੰਗ 'ਚ ਬਣਾਇਆ ਹੋਇਆ, ਬਹੁਤ ਹੀ ਪਿਆਰਾ ਹੈ, ਹਰਾ ਤੇ ਚਿੱਟੇ ਰੰਗ ਦੇ ਕੰਬੀਨੇਸ਼ਨ 'ਚ ਬਹੁਤ ਹੀ ਵਧੀਆ ਲੱਗ ਰਿਹਾ। ਦੇਖੋ, ਇਸ 'ਚ ਚਾਰ ਸਲਾਈਆਂ ਅਸੀਂ ਵਾਈਟ ਦੀਆਂ ਤੇ ਦੋ ਗ੍ਰੀਨ ਦੀਆਂ ਪਾਈਆਂ ਹੋਈਆਂ। ਗ੍ਰੀਨ ਕਲਰ ਬਹੁਤ ਘੱਟ ਲੱਗਿਆ ਹੋਇਆ ਤੇ ਵਾਈਟ ਰੰਗ ਜ਼ਿਆਦਾ ਲੱਗੇਗਾ, ਮੀਨਸ ਕਿ ਜਿਹੜਾ ਰੰਗ ਤੁਸੀਂ ਦੂਜਾ ਪਾਉਂਗੇ ਉਹ ਜ਼ਿਆਦਾ ਲੱਗੂਗਾ, ਜਿਹੜਾ ਮੇਨ ਕਲਰ ਹੈ ਉਹ ਥੋੜ੍ਹਾ ਲੱਗੇਗਾ। ਬਸ ਇਸ 'ਚ ਇਹੀ ਤੁਸੀਂ ਥੋੜ੍ਹਾ ਧਿਆਨ ਰੱਖਣਾ। ਤੇ ਚਾਰ ਸਲਾਈਆਂ ਇੱਕ ਰੰਗ ਦੀਆਂ, ਦੋ ਸਲਾਈਆਂ ਇੱਕ ਦੀਆਂ, ਚਾਰ ਇੱਕ ਦੀਆਂ, ਦੋ ਇੱਕ ਦੀਆਂ, ਤੇ ਐਟ ਅ ਟਾਈਮ ਇੱਕੋ ਹੀ ਰੰਗ ਚੱਲ ਰਿਹਾ। ਹਰੇ ਨਾਲ ਬੁਣ ਕੇ ਚਾਰ ਸਲਾਈਆਂ ਅਸੀਂ ਪਾ ਲਈਆਂ ਵਾਈਟ ਨਾਲ। ਸਿਰਫ ਜਿਹੜਾ ਗ੍ਰੀਨ ਸਾਡਾ ਕਲਰ ਪੈਂਦਾ ਉਸ 'ਚ ਹੀ ਅਸੀਂ ਇਸ ਪੈਟਰਨ ਨੂੰ ਬਣਾ ਰਹੇ ਹਾਂ। ਚਿੱਟੇ ਰੰਗ ਦੀਆਂ ਸਲਾਈਆਂ ਸਾਡੀਆਂ ਸਿੱਧੀਆਂ ਪੁੱਠੀਆਂ ਇੱਦਾਂ ਹੀ ਪੈ ਰਹੀਆਂ ਨੇ। ਬਸ ਗ੍ਰੀਨ ਕਲਰ 'ਚ ਅਸੀਂ ਨੀਚੋਂ ਇੱਕ ਕੁੰਡਾ ਚੁੱਕ ਕੇ ਇੱਥੋਂ ਕੁੰਡੇ ਨੂੰ ਸੁੱਟ ਦਿੰਦੇ ਹਾਂ ਫਿਰ। ਬਸ ਇੱਦਾਂ ਹੀ ਇਹ ਡਿਜ਼ਾਈਨ ਬਹੁਤ ਹੀ ਸੌਖੇ ਤਰੀਕੇ ਨਾਲ ਬਣਿਆ ਹੋਇਆ। ਇਹ ਵੀ ਬਿਗਨਰਸ ਲਈ ਵਧੀਆ ਡਿਜ਼ਾਈਨ ਹੈ ਤੇ ਤੁਸੀਂ ਇਹਨੂੰ ਵੀ ਟਰਾਈ ਕਰ ਸਕਦੇ ਹੋ। 10ਵਾਂ ਡਿਜ਼ਾਈਨ ਜਿਹੜਾ ਹੈ ਕਿ ਬਹੁਤ ਹੀ ਵਧੀਆ, ਦੇਖੋ ਜਾਲੀ ਵਾਲਾ ਡਿਜ਼ਾਈਨ ਹੈ, ਲੇਸ ਵਾਲਾ ਡਿਜ਼ਾਈਨ ਤੁਸੀਂ ਇਹਨੂੰ ਕਹਿ ਸਕਦੇ ਹੋ। Ladies cardigan, baby top, girls top, ਹਰ ਇੱਕ ਲਈ ਵਧੀਆ ਡਿਜ਼ਾਈਨ ਹੈ ਇਹ। ਜਾਲੀ ਵਾਲਾ ਸਾਰਾ ਤੇ ਬਣਿਆ ਬਹੁਤ ਹੀ ਵਧੀਆ ਲੱਗੂਗਾ। ਜਦੋਂ ਪੂਰੇ ਤੇ ਇਸ ਤਰ੍ਹਾਂ ਥੋੜੀ ਜਾਲੀ ਬਣ ਕੇ ਆਏਗੀ ਤੇ ਡੱਬੀਆਂ ਉੱਪਰ ਉੱਪਰ ਕੇ ਆਉਣਗੀਆਂ। ਦੇਖੋ, ਇਹ ਡੱਬੀਆਂ ਤਾਂ ਉੱਪਰ ਕੇ ਆਉਂਦੀਆਂ ਨੇ ਕਿਉਂਕਿ ਅਸੀਂ ਇੱਥੇ ਪੰਜਾਂ ਤੋਂ ਇੱਕ ਕੁੰਡਾ ਕੀਤਾ ਹੋਇਆ ਹੈ। ਇਹ ਦੇਖੋ ਅਸੀਂ ਕਿੱਦਾਂ ਪਾਇਆ ਹੋਇਆ, ਪੰਜਾਂ ਤੋਂ ਇੱਕ ਤੇ ਦੋਨਾਂ ਸਾਈਡਾਂ ਤੇ ਇੱਕ ਕੁੰਡਾ ਵਧਾਇਆ ਹੋਇਆ, ਫਿਰ ਪੰਜ, ਫਿਰ ਦੋਨਾਂ ਸਾਈਡਾਂ ਤੇ ਇੱਦਾਂ। ਅਗਲੀ ਸਿਲਾਈ ਪੁੱਠੀ, ਪੂਰੀ ਪੁੱਠੀ, ਸਿੱਧੀ 'ਚ ਫਿਰ ਅਸੀਂ ਇੱਕ ਜਾਲੀ, ਤਿੰਨ ਕੁੰਡੇ ਬੁਣ ਲਏ, ਇੱਕ ਜਾਲੀ, ਪੁੱਠੀ ਸਿਲਾਈ, ਫਿਰ ਪੁੱਠੀ, ਫਿਰ ਸਿੱਧੀ ਸਿਲਾਈ ਦੇ ਵਿੱਚ ਇੱਧਰ ਸਾਡੇ ਪੰਜ ਕੁੰਡੇ ਹੋ ਜਾਣੇ, ਇੱਥੇ ਅਸੀਂ ਪੰਜ ਦਾ ਇੱਕ ਕਰ ਦੇਣਾ ਤੇ ਨਾਲ ਹੀ ਜਾਲੀ ਦੋਨਾਂ ਸਾਈਡਾਂ ਤੇ ਪਾ ਲੈਣੀ ਹੈ। ਤੇ ਇੱਦਾਂ ਕਰਦੇ ਹੋਏ ਅਸੀਂ ਇਸ ਪੈਟਰਨ ਨੂੰ ਬਣਾਇਆ ਹੋਇਆ ਹੈ। ਤੇ ਇਹ ਸੀ ਅੱਜ ਦੇ ਸਾਡੇ 10 ਪੈਟਰਨ ਜਿਹੜੇ ਕਿ 10 ਹੀ ਅਲੱਗ-ਅਲੱਗ ਬਣੇ ਹੋਏ ਆ। ਤੇ ਇਹ ਵਾਲਾ ਪੈਟਰਨ ਤੇ ਇੱਕ ਵਾਈਟ ਵਾਲਾ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਮੈਨੂੰ ਇਹਨਾਂ ਸਾਰਿਆਂ ਚੋਂ ਇਹ ਵਾਲੇ ਦੋ ਬਹੁਤ ਹੀ ਪਸੰਦ ਆਏ, ਜਾਲੀ ਵਾਲੇ ਪੈਟਰਨ ਤੇ ਜਾਲੀ ਤੋਂ ਬਿਨਾਂ ਵਾਲੇ ਵੀ ਪੈਟਰਨ ਆ, ਸਾਰੇ ਤਰ੍ਹਾਂ ਦੇ ਪੈਟਰਨ ਆ, ਜਾਲੀ ਵਾਲੇ, ਜਾਲੀ ਤੋਂ ਬਿਨਾਂ ਵਾਲੇ, ਤੁਸੀਂ ਕੋਈ ਵੀ ਇੱਕ ਚੂਜ਼ ਕਰਕੇ ਬਣਾ ਸਕਦੇ ਹੋ। ਫੁੱਲ ਵੀਡੀਓ ਹਰ ਇੱਕ ਦੀ ਮੇਰੇ ਚੈਨਲ ਤੇ ਅਵੇਲੇਬਲ ਹੈ, ਤੁਸੀਂ ਉੱਥੇ ਦੇਖ ਕੇ ਬਣਾ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।